ਪੰਜਾਬੀਓ, ਹਾਲੇ ਵੀ ਮੌਕਾ, ਸੰਭਲ ਜਾਓ। ਆਹ ਦੇਖ ਲਓ, ਕੁੜੀ ਪਹਿਲਾਂ ਵਿਦੇਸ਼ ਜਾਣ ਦੇ ਚੱਕਰ 'ਚ ਵਿਆਹ ਕਰਾਉਂਦੀ ਹੈ, ਫਿਰ ਜਵਾਕ ਜੰਮ ਲੈਂਦੀ ਹੈ, ਫਿਰ ਘਰਦਿਆਂ ਦੇ ਪੈਸੇ ਲਵਾ ਕੇ ਇੰਗਲੈਂਡ ਚਲੀ ਜਾਂਦੀ ਹੈ, ਪਰ ਉੱਥੇ ਜਾ ਕੇ ਦੋ ਕੁ ਸਾਲ ਤਾਂ ਸਹਾਈ ਰਹਿੰਦੀ ਹੈ, ਉਸ ਤੋਂ ਬਾਅਦ ਸਾਰਾ ਕੁਝ ਹੀ ਜਿਹੜਾ ਉਹ ਖਰਾਬ ਕਰ ਦਿੰਦੀ ਹੈ ਤੇ ਪਿੱਛੋਂ ਘਰ ਵਾਲਾ ਵੀ ਡਿਪਰੈਸ਼ਨ 'ਚ ਜਾ ਕੇ ਖਤਮ ਹੋ ਜਾਂਦਾ ਹੈ, ਚੜ੍ਹਾਈ ਕਰ ਜਾਂਦਾ ਹੈ। ਪਿੱਛੇ ਜਿਹੜਾ ਦੋ ਸਾਲ ਦਾ ਜਵਾਕ ਛੱਡ ਕੇ ਗਈ ਸੀ, ਉਹ ਵੀ ਸੱਤ ਸਾਲ ਦਾ ਹੋ ਗਿਆ ਏ, ਅਜੇ ਤੱਕ ਸਾਰ ਨਹੀਂ ਲਈ। ਆਓ ਸੁਣ ਕੇ ਇਸ ਪਰਿਵਾਰ ਨੇ ਹੋਰ ਕੀ ਕਿਹਾ।
ਅੱਜ ਮਾਤਾ ਜੀ ਮੇਰੇ ਨਾਲ ਬੈਠੇ ਆ। ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਦੇ ਪੁੱਤ ਦਾ ਵਿਆਹ ਕੀਤਾ ਸੀ ਇਸ ਕੁੜੀ ਦੇ ਨਾਲ, ਤੇ ਇਹ ਕੁੜੀ ਬਾਹਰ ਜਾ ਕੇ ਪੈਸੇ ਲਵਾ ਕੇ ਇਹਨਾਂ ਤੋਂ ਬਾਹਰ ਜਾ ਕੇ ਮੁੱਕਰ ਗਈ। ਤੇ ਉਸ ਤੋਂ ਬਾਅਦ ਮੁੰਡੇ ਨੇ ਕੁੜੀ ਦੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਕੋਈ ਇਹਨਾਂ ਦੀ ਗੱਲ ਨਹੀਂ ਸੁਣੀ ਗਈ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਮੁੰਡੇ ਦੀ ਡੈਥ ਹੋ ਜਾਂਦੀ ਆ, ਪਤਾ ਨਹੀਂ ਰੱਬ ਵੱਲੋਂ ਮੁੰਡਾ ਸੁਸਾਈਡ ਕਰ ਲੈਂਦਾ, ਪਤਾ ਨਹੀਂ ਉਹਨੂੰ ਸੁੱਤੇ ਪਏ ਨੂੰ ਅਟੈਕ ਆ ਜਾਂਦਾ। ਤੇ ਕੁੜੀ ਵੀ ਤੁਸੀਂ ਦੇਖ ਲਓ ਇੰਗਲੈਂਡ ਦੇ ਵਿੱਚ ਰਹਿੰਦੀ ਆ ਤੇ ਪਿੱਛੇ ਦੋ ਸਾਲ ਦੇ ਆਪਦੇ ਨਿਆਣੇ ਨੂੰ ਛੱਡ ਗਈ। ਠੀਕ ਹੈ, ਹੁਣ ਮਾਤਾ ਜੀ ਆ ਇਕੱਲੇ, ਨਾਲੇ ਤਾਂ ਆਪਦੇ ਉਸ ਪੋਤੇ ਨੂੰ ਸਾਂਭਦੇ ਆ। ਹੁਣ ਸੱਤ ਸਾਲ ਦਾ ਹੋ ਗਿਆ, ਸੱਤ ਸਾਲ ਹੋ ਗਏ ਦੋ ਹਜ਼ਾਰ ਅਠਾਰਾਂ ਤੋਂ ਨਾ ਤਾਂ ਇਹਦਾ ਹਾਲ ਚਾਲ ਪੁੱਛਿਆ ਇਸ ਕੁੜੀ ਨੇ। ਠੀਕ ਹੈ, ਹੁਣ ਪੋਤਾ ਜਿਹੜਾ ਉਹ ਸੁਸਾਈਡ ਕਰ ਗਿਆ, ਪਿੱਛੇ ਪੁੱਤ ਦੀ ਮੌਤ ਹੋ ਗਈ। ਥਾਣੇ ਕਚਹਿਰੀਆਂ ਦੇ ਵੀ ਧੱਕੇ ਖਾ ਕੇ ਇਹਨਾਂ ਨੇ ਦੇਖ ਲਏ, ਕਿਤੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਆਪਾਂ ਕਹਿੰਦੇ ਹੁੰਦੇ ਆ ਨਾ, ਅਕਸਰ ਸਿਆਣੇ ਸੱਚੀਆਂ ਹੀ ਗੱਲਾਂ ਕਹਿੰਦੇ ਆ ਵੀ ਨਿਭਾਉਣ ਵਾਲੀ ਤਾਂ ਨਸ਼ੇੜੀਆਂ ਨਾਲ ਵੀ ਨਿਭਾ ਜਾਂਦੀ ਆ, ਜਿਹਨੇ ਨਹੀਂ ਨਿਭਾਉਣੀ ਉਹ ਪਿੱਛੇ ਨਿਆਣੇ ਵੀ ਛੱਡ ਜਾਂਦੀ ਆ। ਆਹ ਹੁਣ ਮਾਤਾ ਜੀ ਬੈਠੇ ਨੇ, ਸਾਰੀ ਗੱਲਬਾਤ ਮੈਂ ਮਾਤਾ ਜੀ ਦੇ ਨਾਲ ਵੀ ਕਰਾ ਦੇਣਾ। ਮਾਤਾ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਤੁਸੀਂ ਪੁੱਤ ਦਾ ਵਿਆਹ ਕੀਤਾ ਆਪਦੇ ਦਾ, ਉਸ ਤੋਂ ਬਾਅਦ ਕੁੜੀ ਬਾਹਰ ਚਲੀ ਜਾਂਦੀ ਆ।
ਹਾਂਜੀ।
ਬਾਹਰ ਜਾਣ ਤੋਂ ਬਾਅਦ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਨਾ ਜੀ, ਦੋ ਢਾਈ ਸਾਲ ਵਧੀਆ ਰਹੀ, ਉਹ ਤੋਂ ਬਾਅਦ ਨਹੀਂ, ਬਸ ਧਮਕੀਆਂ ਦੇਣ ਲੱਗ ਗਈ।
ਹਾਂ।
ਮੈਂ ਕਰਾ ਦੂੰ, ਮੈਂ ਕਰਾ ਦੂੰ, ਮੁੰਡੇ ਨੂੰ ਵੀ ਧਮਕੀਆਂ, ਮੁੰਡੇ ਤੋਂ ਫੋਨ ਕਰਾਉਣ ਲੱਗ ਗਈ। ਬਸ ਜੀ ਬਹੁਤ ਡ- ਰਹਿਣ ਲੱਗਾ, ਨੀਂਦ ਨਹੀਂ ਸੀ ਆਉਂਦੀ ਉਹਨੂੰ ਰਾਤ ਨੂੰ।
ਅੱਛਾ। ਹਾਂ।
ਉਹਨੇ ਕਹਿਣਾ ਮੰਮੀ ਨੀਂਦ ਨਹੀਂ ਆਉਂਦੀ। ਮੈਂ ਕਿਹਾ ਚੱਲ ਪੁੱਤ ਪੈ ਜਾ, ਤੂੰ ਸੋਚਿਆ ਨਾ ਕਰ, ਬਥੇਰਾ ਸਮਝਾਉਣਾ, ਬਸ ਉਹੀ ਦਿਮਾਗ ਤੇ ਬਸ ਬੇਇੱਜ਼ਤੀ ਉਹ ਮੰਨ ਗਿਆ ਵੀ ਮੈਂ ਲਵ ਮੈਰਿਜ ਕਰਾਈ ਤੀ, ਹੁਣ ਕੀ ਕਰਾਂ, ਨਾ ਰਿਸ਼ਤੇਦਾਰਾਂ ਨੂੰ ਦੱਸ ਸਕਦਾ ਸੀ।
ਹਾਂ। ਹਾਂ।
ਫੇਰ ਵੀ ਮਿੰਨਤਾਂ ਕੀਤੀਆਂ ਉਹਨਾਂ ਨੇ ਜਾ ਕੇ, ਪਰ ਕਿਸੇ ਨੇ ਉਹ ਨਹੀਂ ਕੀਤਾ। ਰਿਕਾਰਡਿੰਗਾਂ ਵੀ ਪਈਆਂ ਨੇ ਸਾਡੇ ਕੋਲ, ਭੈਣਾਂ ਦੀਆਂ ਮਿੰਨਤਾਂ ਕੀਤੀਆਂ, ਮਾਂ ਭੂਆ ਦੀਆਂ ਕੀਤੀਆਂ, ਕਿਸੇ ਨੇ ਇਹਨਾਂ ਦੀ ਸੁਲ੍ਹਾ ਨਹੀਂ ਕਰਾਈ ਬਸ।
ਕੋਈ ਆਹ ਮੁੰਡੇ ਦਾ ਹਾਲ ਚਾਲ ਵੀ ਨਹੀਂ ਪੁੱਛਿਆ ਉਹਨੇ?
ਨਾ ਜੀ, ਕੋਈ ਮੁੰਡੇ ਦਾ ਹਾਲ ਚਾਲ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ, ਨਾ ਕੋਈ ਫੋਨ ਕਰਦਾ ਬਸ।
ਨਿਆਣਾ ਜੰਮ ਕੇ ਦੋ ਸਾਲ ਦਾ ਕਰਕੇ ਇੱਥੇ ਤੁਹਾਡੇ ਕੋਲ ਛੱਡ ਕੇ ਚਲੀ?
ਹਾਂਜੀ ਹਾਂਜੀ, ਮੇਰੇ ਕੋਲ ਛੱਡ ਕੇ ਚਲੀ ਗਈ।
ਕੋਈ ਕੁੜੀ ਦੇ ਮਾਪਿਆਂ ਨੇ?
ਨਾ ਜੀ, ਉਹਨਾਂ ਨੇ ਵੀ ਨਹੀਂ, ਆਉਂਦੇ ਨਹੀਂ। ਇਹ ਵੀ ਗਿਆ ਉੱਥੇ ਮਿੰਨਤਾਂ ਕਰਨ, ਕੋਈ ਉਹਨਾਂ ਨੇ ਗੱਲ ਸੁਧਾਰੀ ਉਹਨੇ, ਕਹਿੰਦੀ ਤੇਰੇ ਕੋਲ ਕੀ ਆ, ਮੈਂ ਤੇਰੇ ਕੋਲ ਕੀ ਕਰਨ ਲੈਣਾ।
ਹਾਂ।
ਤੇ ਉਦੋਂ ਹਾਂਜੀ, ਉਦੋਂ ਹੈਗਾ ਸੀ ਜਾਂ ਮੇਰੇ ਪੁੱਤ ਨੇ ਬਾਹਰ ਨੂੰ ਪੈਸੇ ਲਾਏ ਸੀ, ਉਦੋਂ ਸਾਰਾ ਕੁਝ।
ਅੱਛਾ, ਇਹ ਐਡੀ ਗੱਲ ਤੁਹਾਨੂੰ ਕਹੀ ਆ? ਹਾਂ, ਉਦੋਂ ਸਾਰਾ ਕੁਝ ਸੀ। ਤੇ ਮਾਤਾ ਜੀ, ਕੁੜੀ ਦਾ ਪਿੰਡ ਕਿਹੜਾ ਹੈਗਾ?
ਵਜੀਦਾਬਾਦ, ਪਟਿਆਲਾ।
ਵਜੀਦਾਬਾਦ, ਪਟਿਆਲਾ।
ਦੇ ਹਾਲਾਤ ਹੋ ਚੁੱਕੇ ਆ, ਤੁਸੀਂ ਦੇਖੀ ਜਾਂਦੇ। ਕੁੜੀਆਂ ਕਈ ਸਾਨੂੰ ਆਂਹਦੇ ਸੀ ਯਾਰ ਵੀ ਜੇ ਕਿਸੇ ਦੇ ਜਵਾਕ ਹੋਇਆ ਹੋਵੇ ਵੀ ਖਣੀ ਫੇਰ ਟਿਕ ਜਾਣਗੀਆਂ, ਵੀ ਨਿੱਕੇ ਨਿੱਕੇ ਜਵਾਕ ਜੰਮ ਜੰਮ ਕੇ ਵੀ ਫੇਰ ਵੀ ਇਹ ਕਿੰਨਾ ਕਹਿਰ ਹੋਈ ਜਾਂਦਾ, ਫੇਰ ਵੀ ਭੱਜੀ ਜਾਂਦੀਆਂ। ਤੇ ਇਹੀ ਅਸੀਂ ਤਾਂ ਕਹਿੰਦੇ ਆ, ਜਿਹਦੇ ਨਾਲ ਵੀ ਠੱਗੀ ਵੱਜੀ ਆ ਬਾਈ ਜੀ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਆਓ, ਫੇਰ ਪਰਚਾ।
ਹਾਂ।
ਤੁਸੀਂ ਟੈਨਸ਼ਨ 'ਚ, ਡਿਪਰੈਸ਼ਨ 'ਚ ਮੈਂ ਵੀ ਰਿਹਾ ਕਰੇ, ਦੋ ਮਹੀਨੇ ਨਹੀਂ ਨਿਕਲਿਆ। ਮੈਂ ਬਹੁਤ ਜ਼ੋਰ ਲਾ ਕੇ ਪਰਚਾ ਹੋਇਆ। ਆਪਣੀ ਪੰਜਾਬ ਦੀ ਪੁਲਿਸ ਜੇ ਇਨਸਾਫ ਦਿੰਦੀ ਹੋਵੇ ਫਿਰ ਤਾਂ ਆਪਣਾ ਦੇਸ਼ ਹੀ ਤਰੱਕੀ ਕਰ ਜੇ।